ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ M K channel ਵਿੱਚ ਸਵਾਗਤ ਹੈ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵੀ ਠੀਕ ਹਾਂ ਤੇ ਤੁਸੀਂ ਵੀ ਸਾਰੇ ਠੀਕ ਹੋਵੋਗੇ। ਦਿਨ ਦੀ ਸ਼ੁਰੂਆਤ ਅੱਜ ਸਾਫ਼ ਸਫਾਈ ਤੋਂ ਸ਼ੁਰੂ ਹੋਈ ਸੀ। ਤੁਹਾਨੂੰ ਪਤਾ ਮੈਂ ਹਰਿਆਣੇ ਰਹਿ ਕੇ ਆਈ ਸੀ ਤੇ ਘਰ ਦਾ ਕੋਈ ਹਾਲ ਨਹੀਂ ਬਣਿਆ ਪਿਆ। ਆਉਂਦਿਆਂ ਨਾਲ ਝਾੜੂ ਚੱਕਿਆ ਤੇ ਸਫਾਈ ਨੂੰ ਸ਼ੁਰੂ ਕਰ ਦਿੱਤਾ। ਸਫਾਈ ਕਰਕੇ ਨਹਾ ਕੇ ਆਪਾਂ ਪਾਠ ਕਰਨਾ ਸੀ, ਪਾਠ ਸ਼ੁਰੂ ਕੀਤਾ ਕਿਉਂਕਿ ਹੁੰਦਾ ਹੀ ਹੈ ਕਿ ਚਲੋ ਵਾਹਿਗੁਰੂ ਦਾ ਵੀ ਨਾਂ ਲੈ ਲੈਣਾ ਚਾਹੀਦਾ ਵਾ।
ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਘਰ ਚੌਥਾ ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਰੂਪ ਆਪ ਹੀ ਪੁਜਾਰੀ ਆਪ ਹੀ ਦੇਵਾ, ਆਪੈ ਜੋਗ ਆਪ ਹੀ ਜੁਗਤਾ। ਨਾਨਕ ਕੇ ਆਪੇ ਅਵਗਤ ਆਪ ਸੰਗ ਰਚਨਾ, ਕਹੋ ਨਾਨਕ ਪ੍ਰਭ ਕੇ ਸਭ ਜਚਨਾ। ਬਿਲਾਵਲ ਮਹੱਲਾ ਪੰਜਵਾਂ।
ਪਾਠ ਕਰਨ ਤੋਂ ਬਾਅਦ ਮੈਂ ਸਕੀਵੀ ਲਾਈ ਸੀ, ਮੈਨੂੰ ਸੀ ਕਿ ਉਹ ਮੈਂ ਤਿਆਰ ਕਰ ਲਾਂ। ਮੈਂ ਲਓ ਜੀ ਆਪਾਂ ਸਕੀਵੀ ਤਿਆਰ ਕਰ ਲਈ ਸੀਗੀ। ਫਿਰ ਉਹਦੇ ਥੋੜ੍ਹਾ ਵੀਡੀਓ ਵੀ ਬਣਾਈ ਕਿ ਦੇਖਿਆ ਕਿ ਚਲੋ ਅਪਲੋਡ ਕਰ ਦਾਂਗੇ ਇੰਸਟਾ 'ਤੇ। ਦੇਖ ਕੇ ਦੱਸਿਓ ਕਿ ਚਲੋ ਵਧੀਆ ਬਣੀ ਆ। ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ, ਆਪਦੀ ਭੈਣ ਨੂੰ ਸਪੋਰਟ ਕਰੋ। ਸਾਰੀ ਦਿਹਾੜੀ ਮੈਂ ਲੱਗੀ ਰਹੀ ਕੰਮ ਤੇ, ਅੱਜ ਵਲੌਗ ਨਹੀਂ ਤਿਆਰ ਕੀਤਾ ਗਿਆ, ਟਾਈਮ ਨਹੀਂ ਲੱਗਾ। ਮਨਦੀਪ ਕੀ ਕਰਦਾ ਪਿਆ?
ਕੰਮ ਹੋ ਗਿਆ।
ਤੂੰ ਕੰਮ ਕਰ ਵੀ ਲਿਆ?
ਵਿਖਾ ਦੇਣਾ।
ਬੈਗ ਇੰਜ ਸੱਟੀ ਦਾ ਵੇਖੋ, ਇੰਨੇ ਹਾਲ ਵੇਖੋ ਕੀ ਕੀਤਾ। ਪੜਦਾ ਪੁੜਦਾ ਹੈ ਕੋ ਨੀਗਾ।
ਬਾਈ ਜੀ, ਮੈਂ ਹੁਣੇ ਕੰਮ ਕੀਤਾ।
ਬਾਈ ਜੀ, ਇੱਥੇ ਕਿਹੜਾ ਬਾਈ ਬਾਇਆ ਵਾ?
ਵਾਧੂ ਬਾਈ।
ਹੈਂ?
ਵਾਧੂ ਬਾਈ ਬਾਈ।
ਕਿਹੜਾ ਬਾਈ ਬਾਇਆ ਆਪਾਂ ਦੱਸ ਨਾ। ਬਾਈ ਜੀ, ਬਾਈ ਜੀ।
ਆਹ ਵੇਖੋ ਬਾਈ ਜੀ, ਮੇਰਾ ਭਾਲੂ।
ਨਾ ਕਰਿਆ ਕਰ ਉੱਥੇ।
ਬਾਈ ਜੀ, ਇੰਨੀ ਇੱਕ ਦਿਨ ਮੇਰੇ ਪੈਸੇ ਦੇ ਧਿਆਨ ਕੇ ਦਿੰਦਾ ਪਿਆ ਹੈਗਾ।
ਚੰਗੀ ਤਰ੍ਹਾਂ ਰੱਖ ਜਿਵੇਂ ਚੱਕਿਆ।
ਨਹੀਂ।
ਲੱਛਣ ਇਹਦੇ ਹੀ ਰਹਿੰਦੇ। ਬੈਗ ਚੰਗੀ ਤਰ੍ਹਾਂ ਰੱਖ। ਠੰਡ ਹੈਗੀ ਆ, ਠੰਡ ਤਾਂ ਬਹੁਤ ਆ।
ਕੀ ਹੋਇਆ?
ਕੁਛ ਨਹੀਂ।
ਦੋਧੀ ਹੈ।